ਬਲਬੀਰ ਸਿੰਘ ਪੰਨੂੰ ਫਤਿਹਗੜ੍ਹ ਚੂੜੀਆਂ ਦੇ ਪਿੰਡ ਫੱਤੇਵਾਲੀ, ਡੋਗਰ ਅਤੇ ਖੂਸਰ 'ਚ ਪਹੁੰਚੇ, ਜਿੱਥੇ ਉਹਨਾਂ ਨੇ ਵਿਕਾਸ ਕਾਰਜਾਂ ਦਾ ਲਿਆ ਜਾਇਜ਼ਾ। ਬਹੁਤ ਸਾਰੇ ਵਿਕਾਸ ਕੰਮ ਨਵੇਂ ਸ਼ੁਰੂ ਕਰਵਾਏ, ਜਦਕਿ ਪੁਰਾਣੇ ਵਿਕਾਸ ਕਾਰਜ ਚੜ੍ਹੇ ਨੇਪਰੇ। ਪਿੰਡ ਵਾਸੀਆਂ ਨੂੰ ਦਿੱਤੀ ਮੁਬਾਰਕਬਾਦ। ਹਰ ਪਿੰਡ ਦਾ ਹੋਵੇਗਾ ਵਿਕਾਸ, ਕਿਹਾ ਬਲਬੀਰ ਸਿੰਘ ਪੰਨੂੰ ਨੇ। ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਪੰਚ ਸਾਹਿਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂੰ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਫੱਤੇਵਾਲੀ, ਡੋਗਰ ਅਤੇ ਖੂਸਰ ਦੇ ਵਿਕਾਸ ਕੰਮਾਂ ਦਾ ਜਾਇਜ਼ਾ ਲਿਆ ਗਿਆ ਅਤੇ ਜਿਨ੍ਹਾਂ 'ਚ ਪੁਰਾਣੇ ਵਿਕਾਸ ਕੰਮਾਂ ਦੇ ਮੁਕੰਮਲ ਹੋਣ ਤੇ ਪਿੰਡ ਵਾਸੀਆਂ ਨੂੰ ਮੁਬਾਰਕਬਾਦ ਦਿੱਤੀ, ਜਦਕਿ ਉਕਤ ਪਿੰਡਾਂ 'ਚ ਨਵੇਂ ਵਿਕਾਸ ਕਾਰਜ ਸ਼ੁਰੂ ਕਰਵਾਏ ਗਏ, ਉਹਨਾਂ ਦਾ ਜਾਇਜ਼ਾ ਵੀ ਲਿਆ ਗਿਆ। ਇਸ ਮੌਕੇ ਬਲਬੀਰ ਸਿੰਘ ਪੰਨੂੰ ਨੇ ਕਿਹਾ ਕਿ ਹਲਕਾ ਫਤਿਹਗੜ੍ਹ ਚੂੜੀਆਂ ਦੇ ਹਰ ਪਿੰਡ ਦਾ ਵਿਕਾਸ ਜ਼ੋਰਾਂ ਸ਼ੋਰਾਂ ਨਾਲ ਕਰਵਾਇਆ ਜਾਵੇਗਾ, ਕਿਸੇ ਵੀ ਪਿੰਡ ਨੂੰ ਵਿਕਾਸ ਤੋਂ ਵਾਂਝਾ ਨਹੀਂ ਰੱਖਿਆ ਜਾਵੇਗਾ। ਇਸ ਮੌਕੇ ਉਹਨਾਂ ਦੇ ਨਾਲ ਪਿੰਡਾਂ ਦੇ ਸਰਪੰਚ ਅਤੇ ਮੋਹਤਬਰ ਵਿਅਕਤੀ ਵੀ ਹਾਜ਼ਰ ਸਨ।
ਅੱਜ ਜੀ ਪਿੰਡ ਫੱਤੇਵਾਲੀ, ਪਿੰਡ ਖੂਸਰ, ਪਿੰਡ ਡੋਗਰ। ਪਿੰਡ ਡੋਗਰ ਦੀਆਂ ਤਕਰੀਬਨ ਪਿੰਡ ਦੀਆਂ ਨੌ ਗਲੀਆਂ ਪੈਂਡਿੰਗ ਸੀ। ਨੌ ਗਲੀਆਂ ਚੋਂ ਕੁਝ ਗਲੀਆਂ ਬਣ ਚੁੱਕੀਆਂ ਨੇ ਤੇ ਕੁਝ ਦਾ ਕੰਮ ਚੱਲ ਰਿਹਾ। ਪਿੰਡ ਫੱਤੇਵਾਲੀ ਪਿੰਡ ਦੀਆਂ ਪੰਜ ਗਲੀਆਂ ਪੈਂਡਿੰਗ ਸੀ, ਉਹ ਗਲੀਆਂ ਕੰਪਲੀਟ ਕਰ ਦਿੱਤੀਆਂ ਗਈਆਂ ਨੇ। ਪਿੰਡ ਖੂਸਰ ਕਬਰਸਤਾਨ ਦੇ ਰਸਤੇ ਦੀ ਬਹੁਤ ਹਾਲਤ ਖਸਤਾ ਸੀ, ਰਸਤਾ ਪੱਕਾ ਤਾਂ ਕਰ ਦਿੱਤਾ ਗਿਆ ਔਰ ਪਿੰਡ ਦੀਆਂ ਗਲੀਆਂ ਸੀ ਦੋ, ਉਹ ਵੀ ਬਣਾ ਦਿੱਤੀਆਂ ਗਈਆਂ ਨੇ। ਔਰ ਪਿੰਡ ਦੀ ਡਿਮਾਂਡ ਦੇ ਮੁਤਾਬਕ ਛੱਪੜਾਂ ਦਾ ਬਹੁਤ ਬੁਰਾ ਹਾਲਾਤ ਹੈ। ਪਿੰਡ ਡੋਗਰਾਂ ਦੀ ਛੱਪੜ ਦੀ ਪ੍ਰਵਾਨਗੀ ਜਿਹੜੀ ਆ ਚੁੱਕੀ ਹੈ, ਥੋੜ੍ਹੇ ਸਮੇਂ ਤੱਕ ਅਸੀਂ ਛੱਪੜ ਦਾ ਕੰਮ ਵੀ ਸ਼ੁਰੂ ਕਰਾਂਗੇ। ਮੈਂ ਹਲਕਾ ਵਾਸੀ ਜਿੰਨੇ ਵੀ ਸਾਡੇ ਫਤਿਹਗੜ੍ਹ ਚੂੜੀਆਂ ਦੇ ਵਾਸੀ, ਸਾਡੇ ਪਿੰਡ ਸਰਪੰਚ ਸਾਹਿਬਾਨ ਨੇ, ਉਹਨਾਂ ਸਾਰਿਆਂ ਨੂੰ ਆਪਣੇ ਨੂੰ ਇਸ ਚੀਜ਼ ਦਾ ਭਰੋਸਾ ਦੇਵਨਾ ਵੀ ਕਿਸੇ ਵੀ ਡਿਵੈਲਪਮੈਂਟ ਦੇ ਕੰਮ ਨੂੰ ਵਾਂਝੇ ਨਹੀਂ ਰੱਖਿਆ ਜਾਊਗਾ। ਸਾਰਿਆਂ ਦਾ ਕੰਮ ਦਿਨ ਬਰ ਦਿਨ ਮੈਂ ਹਰ ਪਿੰਡ ਦੇ ਵਿੱਚ ਜਾਊਂਗਾ, ਹਰ ਪਿੰਡ ਦੇ ਡਿਵੈਲਪਮੈਂਟ ਦੇ ਕੰਮ ਨੂੰ ਮੈਂ ਆਪ ਵੇਖੂੰਗਾ। ਸਾਰੇ ਸਰਪੰਚਾਂ ਨੂੰ ਮੇਰੀ ਬੇਨਤੀ ਆ ਕਿ ਜਿਹੜੇ ਜਿਹੜੇ ਵੀ ਉਹਨਾਂ ਦੇ ਕੰਮ ਹੋਣ ਵਾਲੇ ਨੇ, ਆਪਣੇ ਲੈਟਰ ਪੈਡ ਦੇ ਉੱਤੇ ਇੱਕ ਡਿਮਾਂਡ ਬਣਾ ਕੇ ਭੇਜੋ। ਪਿੰਡ ਦੇ ਵਿੱਚ ਆਪਣੇ ਕੰਮਾਂ ਦਾ ਐਸਟੀਮੇਟ ਲਵਾਓ, ਜੇਈ ਸਾਹਿਬਾਨ ਕੋ ਐਸਟੀਮੇਟ ਲਵਾਓ, ਸੈਕਟਰੀ ਸਾਹਿਬਾਨ ਕੋ ਐਸਟੀਮੇਟ ਲਵਾਓ, ਤਾਂ ਜੋ ਤੁਹਾਡੇ ਪਿੰਡਾਂ ਦੀ ਡਿਮਾਂਡ ਦੇ ਬਿਹਾਫ ਦੇ ਉੱਤੇ ਜੋ ਤੁਹਾਡੇ ਪਿੰਡਾਂ ਦੇ ਵਿੱਚ ਫੰਡ ਦੇ ਸਕੇ, ਆਪਾਂ ਦੇ ਸਕੀਏ। ਮੇਰੀ ਸਾਰੇ ਮੋਹਤਬਰਾਂ ਨੂੰ ਔਰ ਸਾਰੇ ਸਰਪੰਚਾਂ ਨੂੰ ਹੱਥ ਜੋੜ ਕੇ ਬੇਨਤੀ ਆ, ਪਿੰਡ ਦੇ ਡਿਵੈਲਪਮੈਂਟ ਦੇ ਕੰਮਾਂ ਦੀ ਡਿਮਾਂਡ ਜ਼ਰੂਰ ਬਣਾ ਕੇ ਦਿਓ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਫਤਿਹਗੜ੍ਹ ਚੂੜੀਆਂ ਬਲਾਕ ਦੇ ਵਿੱਚ ਸਾਨੂੰ ਕਿੰਨੇ ਬਜਟ ਦੀ ਲੋੜ ਹੈ, ਬਟਾਲਾ ਬਲਾਕ ਦੇ ਵਿੱਚ ਸਾਨੂੰ ਕਿੰਨੇ ਬਜਟ ਦੀ ਲੋੜ ਹੈ। ਉਹ ਬਜਟ ਨੂੰ ਅਸੀਂ ਮੰਤਰੀ ਸਾਹਿਬ ਕੋਲੋਂ, ਸਰਕਾਰ ਕੋਲੋਂ, ਸੀਐਮ ਸਾਹਿਬ ਕੋਲ ਲਿਆ ਸਕੀਏ, ਲਿਆ ਕੇ ਔਰ ਪਿੰਡਾਂ ਦੇ ਡਿਵੈਲਪਮੈਂਟ ਦੇ ਉੱਤੇ ਲਾ ਸਕੀਏ। ਬਹੁਤ ਬਹੁਤ ਧੰਨਵਾਦ ਜੀ। ਪਿੰਡਾਂ ਤਿੰਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਔਰ ਮੈਂ ਆਸ ਕਰਦਾ, ਉਮੀਦ ਕਰਦਾ, ਜਿਹੜਾ ਵੀ ਸਰਕਾਰ ਦਾ ਪੈਸਾ, ਇਹਨਾਂ ਦੇ ਦਿੱਤੇ ਹੋਏ ਟੈਕਸ ਦਾ ਪੈਸਾ ਜਿਹੜਾ ਗਲੀਆਂ ਨਾਲੀਆਂ ਤੇ ਜੇ ਡਿਵੈਲਪਮੈਂਟ ਤੇ ਜਾਂ ਛੱਪੜਾਂ ਦੇ ਉੱਤੇ ਜਿਹੜਾ ਵੀ ਲੱਗ ਰਿਹਾ, ਇਹਦੀ ਸਾਂਭ ਸੰਭਾਲ ਕਰਨਾ ਪਿੰਡ ਦੀ ਜ਼ਿੰਮੇਵਾਰੀ ਹੈ। ਮੈਨੂੰ ਆਸ ਹੈ, ਮੈਨੂੰ ਉਮੀਦ ਹੈ ਕਿ ਪਿੰਡ ਵਾਸੀ, ਪੰਚਾਇਤ ਔਰ ਸਾਰੇ ਸਰਪੰਚ ਸਾਹਿਬ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਸਾਂਭ ਸੰਭਾਲ ਕਰਨਗੇ। ਔਰ ਨਾਲ ਨਾਲ ਸਾਰੇ ਸਰਪੰਚਾਂ ਨੂੰ ਬੇਨਤੀ ਹੈ, ਇਹਨਾਂ ਪਿੰਡਾਂ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਜਾਂ ਨਸ਼ੇ ਦਾ ਕੋਈ ਕਿਸੇ ਵੀ ਤਰ੍ਹਾਂ ਦਾ ਕਾਰੋਬਾਰ ਕਰਦਾ, ਉਹ ਦੱਸੋ ਤਾਂ ਜੋ ਅਸੀਂ ਪਿੰਡਾਂ ਦੇ ਵਿੱਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰ ਸਕੀਏ। ਸਾਡੇ ਪਰਿਵਾਰ, ਸਾਡੇ ਬੱਚੇ, ਆਪਣੇ ਬੱਚੇ ਨੇ ਜਿਹੜੇ ਨਸ਼ੇ ਦੇ ਮਰੀਜ਼ ਬਣੇ ਨੇ, ਸਾਡੇ ਆਪਣੇ ਪਰਿਵਾਰ ਨੇ, ਸਾਡੇ ਆਪਣੇ ਪਰਿਵਾਰ ਦੇ ਜੀਅ ਨੇ, ਸਾਡੇ ਹੀ ਪੁੱਤ ਪੁੱਤਰੇ ਨੇ, ਅਸੀਂ ਉਹਨਾਂ ਨੂੰ ਇਸ ਕੋਹੜ ਦੇ ਵਿੱਚੋਂ ਕੱਢ ਸਕੀਏ। ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦਿਓ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।